ਵਿਧਾਇਕ ਰਜਿੰਦਰਪਾਲ ਕੌਰ ਸ਼ੀਨਾ ਨੇ ਸੜਕ ਸੁਰੱਖਿਆ ਦੇ ਮੱਦੇ ਨਜ਼ਰ ਸਟੇਟ ਮੀਡੀਆ ਕਲੱਬ ਨਾਲ ਮਿਲ ਕੇ ਲਗਾਏ ਰਿਫਲੈਕਟਰ ਧੁੰਦ ਦੇ ਮੌਸਮ ਦੌਰਾਨ ਐਕਸੀਡੈਂਟ ਦੇ ਖਾਦਸ਼ੇ ਨੂੰ ਘਟਾਉਣ ਲਈ ਰਿਫਲੈਕਟਰ ਬਹੁਤ ਜ਼ਰੂਰੀ ਵਿਧਾਇਕ ਰਜਿੰਦਰਪਾਲ ਕੌਰ ਸ਼ੀਨਾ ਲੁਧਿਆਣਾ ਸ਼ਹਿਰ ਦੇ ਢੋਲੇਵਾਲ ਚੌਂਕ ਅਤੇ ਸ਼ੇਰਪੁਰ ਚੌਂਕ ਵਿਖੇ ਸਟੇਟ ਮੀਡੀਆ ਕਲੱਬ ਵੱਲੋਂ ਸੜਕ ਸੁਰੱਖਿਆ ਦੇ ਮੱਦੇ ਨਜ਼ਰ ਹਲਕਾ ਦੱਖਣੀ ਵਿਧਾਇਕ ਰਜਿੰਦਰਪਾਲ ਕੌਰ ਸ਼ੀਨਾ ਦੇ ਸਹਿਯੋਗ ਨਾਲ ਕਮਰਸ਼ੀਅਲ ਬਾਣਾ ਤੇ ਆਟੋ ਰਿਕਸ਼ਾ ਉੱਪਰ ਰਿਫਲੈਕਟਰ ਲਗਾਈ ਇਸ ਮੌਕੇ ਬਧਾਇਕ ਰਜਿੰਦਰਪਾਲ ਕੌਸ਼ੀਨਾ ਨੇ ਕਿਹਾ ਕਿ ਧੁੰਦ ਦੇ ਮੌਸਮ ਦੌਰਾਨ ਐਕਸੀਡੈਂਟ ਦੇ ਖਾਦਸ਼ੇ ਨੂੰ ਘਟਾਉਣ ਲਈ ਰਿਫਲੈਕਟਰ ਬਹੁਤ ਜ਼ਰੂਰੀ ਹਨ ਅਤੇ ਸਟੇਟ মিডিਆ ਕਲੱਬ ਵੱਲੋਂ ਲੋਕ ਹਿੱਤ ਵਿੱਚ ਕੀਤੇ ਜਾ ਰਹੇ ਕੰਮ ਬਹੁਤ ਸ਼ਲਾਘਾਯੋਗ ਹਨ। ਉਨ੍ਹਾਂ ਕਿਹਾ ਕਿ ਸਟੇਟ মিডিਆ ਕਲੱਬ ਦੇ ਪ੍ਰਧਾਨ ਜਤਿੰਦਰ ਟੰਡਨ ਅਤੇ ਉਨ੍ਹਾਂ ਦੀ ਟੀਮ ਲੋਕ ਸੇਵਾ ਲਈ ਹਮੇਸ਼ਾ ਤਿਆਰ ਰਹਿੰਦੀ ਹੈ। ਅੱਜ ਇਸ ਮੌਕੇ ਥਾਣਾ ਡਿਵੀਜ਼ਨ ਨੰਬਰ 6 ਦੇ ਐਸ ਐਚ ਓ ਬਲਵੰਤ ਸਿੰਘ ਸਟੇਡ ਮੀਡੀਆ ਕਲੱਬ ਦੇ ਪ੍ਰਧਾਨ ਜਤਿੰਦਰ ਟੰਡਨ ਜਨਸਕੱਤਰ ਨਿਤਿਨ ਗਰਗ ਪੱਤਰਕਾਰ ਰਾਹੁਲ ਬਰਮਾ ਨੀਰਸ ਕੁਮਾਰ ਅਮਰੀਕ ਸਿੰਘ ਮਨੋਜ ਹੀਰਾ ਪ੍ਰਕਾਸ਼ ਜੱਸਾ ਸੁਜੀਤ ਸਿੰਘ ਅਜੇ ਬਰਮਾ ਅਰਵਿੰਦ ਜਿੰਮੀ ਬਲਵਿੰਦਰ ਸੰਧੂ ਦਵਿੰਦਰ ਸਿੰਘ ਅਤੇ ਹੋਰ ਟੀਮ ਮੈਂਬਰ ਹਾਜ਼ਰ ਸਨ ਤੁਸੀਂ ਦੇਖ ਰਹੇ ਹੋ న్యూਸ 리ਡਰ ਪੰਜਾਬ ਤੇ ਅਮਿਤ ਕੁਮਾਰ ਦੀ ਲੁਧਿਆਣਾ ਤੋਂ ਰਿਪੋਰਟ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਆ ਤੇ ਸਪੈਸ਼ਲ ਤੌਰ ਤੇ ਧੰਨਵਾਦ ਕਰਦੀ ਆ ਸਾਡੇ ਭਰਾ ਅਰਜਨ ਜੀ ਦਾ ਜਿਨ੍ਹਾਂ ਦੀ ਸੋਚ ਦੇ ਨਾਲ ਸਟੇਟ ਪੀਡੀਆ ਕਲੱਬ ਵੱਲੋਂ ਤੇ ਤੁਸੀਂ ਸਾਰੇ ਸਾਥੀਆਂ ਨੇ ਸਾਥ ਦਿੱਤਾ ਤੇ ਅੱਜ ਆਪਾਂ ਇਹ ਜਿਹੜੇ ਆ ਸਟਿੱਕਰ ਜਿਹੜੇ ਲਗਾ ਰਹੇ ਆ ਤਾਂ ਕਿ ਜਦੋਂ ਮureth ਧੰਦ ਦਾ ਮੌਸਮ ਆਉਂਦਾ ਤਾਂ ਕਿ ਹਾਸਿਆਂ ਤੋਂ ਬਚਾ ਹੋਵੇ ਵੈਸੇ ਵੀ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਦੀ ਬਾਣੀ ਦੀ ਜਿਹੜੀ ਸੋਚ ਆ ਉਹਨਾਂ ਨੇ ਵੀ ਅਪਰਾਧਾ ਬਹੁਤ ਵੱਡਾ ਕੀਤਾ ਐ ਐਸਐਸਐਫ ਬਣਾਈ ਐ ਤਾਂ ਕਿ ਜਿਹੜੀਆਂ ਆ ਪੇਸ਼ਕਿੰਮਤੀ ਜਾਨਾ ਰਿਪੋਰਟਸ ਦੇ ਉੱਤੇ ਲਗੀਆਂ ਜਾਂਦੀਆਂ ਆ ਉਹਨਾਂ ਤੋਂ ਬਚਾਅ ਹੋਵੇ ਤੇ ਜਿਹੜੀ ਅੱਜ ਅਸੀਂ ਮੂਰੇ ਤੋਂ ਧੰਦਾ ਮੌਸਮ ਆ ਰਿਹਾ ਤੇ ਇਹ ਇੰਜੀਨੀਅਰ ਨੇ ਅਪਰਾਧਾ ਸ਼ੁਰੂ ਕੀਤਾ ਇਹ ਬਹੁਤ ਚੱਕਾ ਅਪਰਾਧਾ ਹੈ ਕਿ ਜਿਹੜੇ ਆਪਾਂ ਇਹ ਲਾ ਕੇ ਸਟicker ਸਾਕੇ ਬਚਾਅ ਹੋ ਸਕੇ ਤੁਹਾਨੂੰ ਕੋਈ ਕੰਮ ਨਹੀਂ ਆਉਂਦਾ ਹਾਂ ਸਿਰਫ ਪੜੇ ਹੁੰਦੇ ਐ ਇਹ ਬਹੁਤ ਵੱਡਾ ਹੈ ਹੋ ਆਮ ਲੋਕਾਂ ਮੈਂ ਇਹ ਕਹਿੰਿਆ ਕਿ ਹਮੇਸ਼ਾ ਆਪਣੀਆਂ ਗੱਡੀਆਂ ਦੇ ਉੱਤੇ ਰਿਫਲੈਕਟਰ ਲਾ ਕੇ ਚੱਲੋ ਜੈਲੋ ਲਾਈਟਾਂ ਉਹਨਾਂ ਦੀਆਂ ਚੱਲਦੀਆਂ ਹੋਣੀਆਂ ਚਾਹੀਦੀਆਂ ਆਪਣਾ ਜ਼ਿੰਦਗੀ ਨਾਲੋਂ ਵੱਡੀ ਕੋਈ ਵੀ ਚੀਜ਼ ਨਹੀਂ ਤੇ ਜਿਹੜੀ ਰਫ਼ਤਾਰ ਹੈ ਰਫ਼ਤਾਰ ਹਮੇਸ਼ਾ ਉਸੇ ਸਾਹਮਣੇ ਰੱਖੋ ਤਾਕੇ ਜਿਹੜੀ ਜ਼ਿੰਦਗੀ ਆ ਦੂਸਰੇ ਦਿਨ ਵੀ ਆਪਾਂ ਗੱਡੀ ਚਲਾਉਣੀ ਆ ਤੇ ਆਪਣੀ ਜਿਹੜੀ ਉਮਰ ਆ ਲੰਬੀ ਹੋਵੇ ਤੇ ਪੰਜਾਬ ਹੱਸਦਾਬਸਦਾ ਰਹੇ ਤੇ ਇੱਕ ਚੰਗਾ ਪੰਜਾਬ ਪਰਫੁੱਲਕ ਪੰਜਾਬ ਹੋਵੇ। ਹਵਾਰਾ ਗਵਰਨਮੈਂਟ ਜਦੋਂ ਤੋਂ ਆਈ ਉਹਨਾਂ ਵਾਸਤੇ ਕਰੂ। ਅੱਜ ਇਹ ਜਿਹੜੇ ਸਟicker ਆ ਸਿਰਫ ਕਮਰਸ਼ੀਅਲ ਵਾਈਕਲ ਤੇ ਲਗਾਏ ਜਾ ਰਹੇ ਉਸ ਤੋਂ ਬਾਅਦ ਅਸੀਂ ਗਵਾਂ ਦੇ ਉੱਪਰ ਵੀ ਸਟicker ਲਗਾ ਬਾਕੀ ਜਿਹੜਾ ਸਟੇਟ ਮੀਡੀਆ ਦੇ ਨਾਲ ਲੱਗ ਕੇ ਇਦਾਂ ਦਾ ਪ੍ਰਚਾਰਲਾ ਕੀਤਾ ਗਿਆ ਇਦਾਂ ਦੇ ਹੋਰ ਵੀ ਪ੍ਰਚਾਰਲੇ ਕੀਤੇ ਜਾਣਗੇ ਸਟੇਟ ਮੀਡੀਆ ਜਿਹੜਾ ਕਲੱਬ ਹੈ ਇਹ ਟਾਈਮ ਟੂ ਟਾਈਮ ਬੜੇ ਵਧੀਆ ਪ੍ਰਚਾਰਲੇ ਕਰ ਰਿਹਾ ਤੇ ਲੇਕਿਨ ਅੱਜ ਵੀ ਜਿਹੜਾ ਇਹਨਾਂ ਨੇ ਟੰਡਨ ਭਾਜੀ ਨੇ ਪ੍ਰਚਾਰਲਾ ਕੀਤਾ ਇਹ ਵੀ ਬਹੁਤ ਅੱਛਾ ਵਾ ਤਾਂ ਕਿ ਜਿਹੜੀ ਜਵਾਨੀ ਆ ਜਿਹੜੀ ਥੋੜੀ ਜੀ ਤੇਜ਼ ਰਫਤਾਰ ਨਾਲ ਚੱਲਦੀ ਆ ਤੇ ਉਹਨਾਂ ਦੀ ਜਿਹੜੀ ਜਾਨ ਮਾਲ ਦੀ ਰੱਖਿਆ ਸਭ ਤੋਂ ਵਧੀਆ ਅੱਜ ਦੇ ਅਗਲਾ ਮੈਡ ਦਾ ਲਾਇਆ ਵੱਲੇ ਸਾਹਿਬ ਕੀ ਕਹਿਣਾ ਚਾਹੁੰਦੇ ਅੱਜ ਸਾਡੇ ਹਲਕੇ ਦੇ ਐਮਐਲਏ ਮਾਨਯੋਗ ਰਜਿੰਦਰਪਾਲ ਕੋਛੀਨਾ ਦੇ ਨਾਲ ਮਿਲ ਕੇ ਸਟੇਟ মিডিਆ ਕਲੱਬ ਵੱਲੋਂ ਅਸੀਂ ਜਿਹੜੇ ਕਲੈਕਟਰ ਸਟicker ਜਿਹੜਾ ਢੋਲੇਵਾਲ ਚੌਂਕ ਦੇ ਵਿੱਚ ਲਗਾਉਣੇ ਸ਼ੁਰੂ ਕੀਤੇ ਆ ਤੇ ਇਸੇ ਤਰ੍ਹਾਂ ਹੀ ਐਮਐਲਏ ਸਾਹਿਬ ਨਾਲ ਮਿਲ ਕੇ ਅਸੀਂ ਲਗ ਲਗ ਇਹਨਾਂ ਦੇ ਹਲਕੇ ਦੇ ਵਿੱਚ ਜਿੱਥੇ ਵੀ ਹਾਈਵੇ ਨਿਕਲਦਾ ਉੱਥੇ ਸਟicker ਲਗਾਵਾਂਗੇ ਜੀ ਤੇ ਲਗਭਗ ਕਿੰਨੀਆਂ ਗੱਡੀਆਂ ਨੂੰ ਲੱਗ ਚੁੱਕੇ 1100 ਤੋਂ ਵੱਧ ਹੋਣ ਤੱਕ ਲਾ ਚੁੱਕੇ ਆ ਅਸੀਂ ਇੰਦਾ ਤੇ ਉਪਰ ਵਾਲੇ ਹੋਰ ਵੀ ਕੀਤੇ ਜਾਣਗੇ ਬਿਲਕੁਲ ਹੋਰ ਵੀ ਕੀਤੇ ਜਾਣਗੇ ਜਿਵੇਂ ਕੌਪਾਂ ਦਾ ਜਿਹੜ ਪਰਾਗਣਾਲਾ ਸੀ ਐਮਐਲਏ ਸਾਹਿਬ ਨਾਲ ਮਿਲ ਕੇ ਜਿਹੜੇ ਅਸੀਂ ਬੈਲਟਾ ਬਣਵਾ ਲਿਆ ਨੇ ਜਿੰਨੇ ਵੀ ਐਨੀਮਲ ਐਨਜੀਓ ਕੰਮ ਕਰਦੇ ਨੇ ਉਹਨਾਂ ਨਾਲ ਮਿਲ ਕੇ ਅਸੀਂ ਉਹਨਾਂ ਦੇ ਰਿਫਲੈਕਟਰ ਜਿਹੜੀ ਬੈਲਟਾ ਲਾਵਾਂਗੇ ਜੀ ਐਮਐਲਏ ਸਾਹਿਬ ਦਾ ਸਹਿਯੋਗ ਮਿਲਦਾ ਰਹਿੰਦਾ ਧੰਨਵਾਦ ਬਿਲਕੁਲ ਬਿਲਕੁਲ ਉਹ ਹਮੇਸ਼ਾ ਸਾਡੇ ਨਾਲ ਰਹਿੰਦੇ ਆ ਵਧੀਆ ਕੰਮ ਕਰ ਰਹੇ ਆ ਇਸ ਟਾਈਮ ਵੀ ਸਾਡੇ ਇੱਕ ਇੱਕ ਕੋਲ ਦੀ ਇਸ ਐਕਟੀਵਿਟੀ ਦੇ ਵਿੱਚ ਸ਼ਾਮਲ ਹੋਏ ਆ ਕਹਿ ਸਕਦੇ ਸਟੇਟ মিডিਆ ਦੇ ਨਾਲ ਐਮਐਲਏ ਸਾਹਿਬ ਹਮੇਸ਼ਾ ਖੜੇ ਰਹਿੰਦੇ ਆ ਬਿਲਕੁਲ ਖੜੇ ਰਹਿੰਦੇ ਆ ਪੱਤਰਕਾਰ ਭਾਈਚਾਰੇ ਨਾਲ ਬਿਲਕੁਲ ਖੜੇ ਰਹਿੰਦੇ ਆ ਠੀਕ ਹੈ ਥੈਂਕ ਯੂ ਸਟੇਟ মিডিਆ ਜਿਹੜਾ ਕਲੱਬ ਆ ਇਹ ਸਾਡਾ ਪਰਿਵਾਰ ਆ ਜਿੱਥੇ ਸਟੇਟ মিডিਆ ਦੇ ਮੈਂਬਰ ਸਾਰੇ ਸਾਡੇ ਪਰਿਵਾਰ ਦੇ ਮੈਂਬਰ ਤੇ ਉੱਥੇ ਤੁਸੀਂ ਵੀ ਸਾਰੇ ਸਾਡੇ ਪਰਿਵਾਰ ਦੇ ਮੈਂਬਰ ਹੋ ਕੇ ਕਿਹਾ ਜਾਂਦਾ ਕਿ মিডিਆ ਇੱਕ ਬੜਾ ਵੱਡਾ ਥੰਮ ਹੈ ਕਿਉਂਕਿ ਜਿਹੜਾ ਪੋਲੀਟੀਸ਼ੀਅਨ ਨੇ ਕੰਮ ਕਰਨਾ ਲੋਕਾਂ ਦੇ ਵਿੱਚ ਲਿਜਾਣਾ মিডিਆ ਦਾ ਪਰਾਲਾ ਹੁੰਦਾ ਸੋ ਮੈਂ মিডিਆ ਵਾਲੇ ਵੀ ਵੀਰਾਂ ਦਾ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇਸ ਮੂਮੈਂਟ ਨੂੰ ਆਪਣੇ ਕੈਮਰਿਆਂ ਦੇ ਵਿੱਚ ਕੈਚ ਕੀਤਾ ਠੀਕ ਧੰਨਵਾਦ